ਪੁਲਿਸ ਜਿਹੜੀ ਆ ਪੂਰੀ ਮੁਸਤੈਦੀ ਦੇ ਨਾਲ, ਪਿਛਲੇ ਦਿਨੀ ਤੁਸੀਂ ਦੇਖਿਆ ਕਿ ਜਿਹੜੀਆਂ ਬੰਬ ਦੀਆਂ ਜਿਹੜੀਆਂ ਥ੍ਰੈਟਸ ਵੀ ਮਿਲੀਆਂ ਨੇ, ਥਾਂ ਥਾਂ ਤੇ ਚੈਕਿੰਗ ਹੋਈ ਆ। ਅੱਜ ਪੁਲਿਸ ਜਿਹੜੇ ਉੱਚ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ ਤੇ ਬੱਸ ਅੱਡੇ ਦੇ ਵਿੱਚ ਜਿਹੜੀ ਆ ਬਰੀਕੀ ਦੇ ਨਾਲ ਚੈਕਿੰਗ ਚੱਲਦੀ ਪਈ ਆ। ADCP ਕੰਵਲਪ੍ਰੀਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਨ ਨੇ। ਸਰ, ਕੀ ਕਹੋਗੇ, ਅੱਜ ਭਾਰੀ ਪੁਲਿਸ ਦੇ ਨਾਲ ਚੈਕਿੰਗ ਕੀਤੀ ਜਾਂਦੀ ਹੈ, ਕੀ ਕਾਰਨ?
ਜੀ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ੍ਰੀ ਸਵਪਨ ਸ਼ਰਮਾ ਜੀ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਆਫੀਸਰ, ਗਜ਼ਟਿਡ ਆਫੀਸਰਾਂ ਦੀ ਡਿਊਟੀ ਲੱਗੀ ਹੋਈ ਹੈ, ਜਿਹਦੇ 'ਚ ਕਰੀਬ 150 ਦੇ ਕਰੀਬ ਪੁਲਿਸ ਫੋਰਸ ਲੱਗੀ ਹੋਈ ਹੈ। 150 ਦੇ ਕਰੀਬ ਪੁਲਿਸ ਫੋਰਸ ਲੱਗੀ ਹੋਈ ਹੈ, ਜਿਹਦੇ 'ਚ ਅਸੀਂ ਟੈਕਨੀਕਲ ਤੌਰ ਤੇ ਵਾਹਨ ਐਪ ਦੇ ਨਾਲ ਜਿਹੜੇ ਸਸਪੀਸ਼ੀਅਸ ਵਹੀਕਲ ਕੋਈ ਉੱਥੇ ਖੜ੍ਹੇ ਕੀਤੇ ਨੇ, ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੇ ਕੋਈ ਸਾਨੂੰ ਸਸਪੀਸ਼ੀਅਸ ਵਹੀਕਲ ਕੋਈ ਮਿਲਦਾ ਆ, ਉਹਦੇ 'ਚ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਉਹਦੀ ਸਪੁਰਦਾਰੀ ਉਹਦੇ ਮਾਲਕ ਨੂੰ ਦਿੱਤੀ ਜਾਏਗੀ।
ਹੁਣ ਤੱਕ ਕੁਝ ਮਿਲਿਆ ਜੀ, ਕੋਈ ਇਦਾਂ ਦਾ ਕੋਈ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਚੀਜ਼ ਇਦਾਂ ਦੀ ਕੁਝ ਮਿਲੀ ਆ?
ਨਹੀਂ, ਅਜੇ ਫਿਲਹਾਲ ਚੈਕਿੰਗ ਜਾਰੀ ਆ, ਜਦੋਂ ਵੀ ਕੋਈ ਮਿਲੂਗੀ ਤੁਹਾਨੂੰ ਇਹਦੇ ਅਖੀਰ ਦੇ ਵਿੱਚ ਜਾਣਕਾਰੀ ਦਿੱਤੀ ਜਾਏਗੀ।
ਤੇ ਅੱਗੇ ਵੀ ਕੀ ਇਸ ਤਰ੍ਹਾਂ ਦੀ ਚੈਕਿੰਗ ਜਿਹੜੀ ਚੱਲਦੀਆਂ ਰਹਿਣਗੀਆਂ?
ਬਿਲਕੁਲ ਕੀਤੀ ਜਾਏਗੀ।
ਠੀਕ ਹੈ, ਠੀਕ ਹੈ ਸਰ, ਧੰਨਵਾਦ ਤੁਹਾਨੂੰ। ਸੋ ਇਹ ਸਨ ADCP ਕੰਵਲਪ੍ਰੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਆ ਪੁਲਿਸ ਲਗਾਤਾਰ ਜਿਹੜੀ ਚੈਕਿੰਗ ਕਰਦੀ ਸੀ, ਉਹ ਚੈਕਿੰਗ ਕਰਦੀ ਆ ਰਹੀ ਆ ਤੇ ਚੈਕਿੰਗ ਕਰੂਗੀ ਤੇ ਜੇ ਕੋਈ ਸ਼ੱਕੀ ਚੀਜ਼ ਮਿਲਦੀ ਆ ਜਾਂ ਕੋਈ ਸ਼ੱਕੀ ਬੰਦਾ ਮਿਲਦਾ ਤਾਂ ਤੁਰੰਤ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਪੁਲਿਸ ਨੂੰ ਜਿਹੜੀਆਂ ਨੇ ਥਾਂ ਥਾਂ ਤੇ ਜਿਹੜੀਆਂ ਬੰਬ ਰੱਖਣ ਦੀਆਂ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀ ਕਿ ਇੱਥੇ ਬੰਬ ਪਲਾਂਟ ਕੀਤਾ ਗਿਆ, ਉੱਥੇ ਕੀਤਾ ਗਿਆ, ਜਿਹੜੀਆਂ ਇਹ ਅਫਵਾਹਾਂ ਸੀ ਇਹਨੂੰ ਦੇਖਦੇ ਹੋਏ, ਪਰ ਪੁਲਿਸ ਕਿਤੇ ਨਾ ਕਿਤੇ ਜਿਹੜੀ ਸੀਰੀਅਸ ਜ਼ਰੂਰ ਆ, ਕਿਉਂਕਿ DC ਦਫ਼ਤਰ ਦੇ ਵਿੱਚ ਵੀ ਜਿਹੜੀ ਇਹ ਅਫਵਾਹ ਫੈਲੀ ਸੀਗੀ ਤਾਂ ਉਸ ਤੋਂ ਬਾਅਦ ਪੁਲਿਸ ਲਗਾਤਾਰ ਜਿਹੜੀ ਹੈ ਚੈਕਿੰਗ ਦੇ ਉੱਤੇ ਲੱਗੀ ਹੋਈ ਆ। ਤੇ ਤੁਸੀਂ ਦੇਖ ਸਕਦੇ ਹੋ ਅੱਜ ਬੱਸ ਅੱਡੇ ਦੇ ਵਿੱਚ ਤਮਾਮ ਪੁਲਿਸ ਜਿਹੜੇ ਆ ਉੱਥੇ ਪਹੁੰਚੀ ਹੋਈ ਆ ਕਾਫੀ ਵੱਡੀ ਤਾਦਾਦ ਤੇ, ਤੇ ਚੈਕਿੰਗ ਚੱਲਦੀ ਆ। ਬਾਕੀ ਅਗਲੀ ਅਪਡੇਟ ਲਈ ਵੀ ਸਾਡੇ ਨਾਲ ਬਣੇ ਤੁਸੀਂ। ਕੈਮਰਾ ਪਰਸਨ ਰਵੀ ਮੰਡਿਆ, ਨੇਸ਼ਨਲ ਰਿਪੋਰਟ, ਖਬਰ ਟੀਵੀ, ਲੁਧਿਆਣਾ।